ਤੇ ਘੁੰਮਣ ਹਿਲ ਗਿਆ, ਇਹਨੂੰ ਨਾਲ ਲੈ ਜੇ ਕਰ ਲਵੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਆ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਹੁਤ ਵਧੀਆ ਸਵੇਰ ਹੋਈ ਵੀ ਆ, ਧੁੱਪ ਹੁਣ ਤਾਂ ਵਧੀਆ ਲੱਗ ਰਹੀ ਆ ਸਵੇਰੇ ਸਵੇਰੇ, ਪਰ ਦੁਪਹਿਰੇ ਮੈਂ ਤਾਂ ਛਾਂ ਲੱਭਣੀ ਪਊ। ਲਵੀ ਤੁਹਾਨੂੰ ਲੈ ਜਾ ਤਾਜ ਨੂੰ, ਕਦੇ ਕੋਈ ਚੀਜ਼ ਦਵਾ ਲਿਆ, ਕਦੇ ਕੋਈ ਚੀਜ਼, ਪਰ ਖਰਾਬ ਕਰਾਂ ਵੀ ਚੀਜ਼ਾਂ ਇੰਨੀਆਂ ਤਾਂ ਖਿਲਾਣੀ ਨਹੀਂ ਚਾਹੀਦੀਆਂ। ਲੈ ਵੀ ਮਿੱਤਰੋ, ਤੇਲ ਪਵਾ ਲਿਆ ਇਹ ਦੂਏ ਮੋਟਰਸਾਈਕਲ ਘਰ ਵਾਲੇ ਵਾ ਕਾਲੇ ਜੇ ਵਾ ਜੈਨ ਪੰਪ ਤੇ ਮੌਲ ਮੇ ਬਾਗ। ਲੈ ਵੀ ਤਾਜ ਹੋਊਗਾ ਸਕੂਲ ਜਾਣ ਵਾਸਤੇ ਤਿਆਰ ਆ,
ਕਿੱਥੇ ਜਾ ਰਿਹਾ?
ਬੈਗ ਬੂਗ ਪਾ ਕੇ ਰਹਿ। ਹੈਂ, ਕਿੱਥੇ ਜਾਣਾ ਤੈਂ?
ਜੋ ਨਹੀਂ ਹੈ ਬੋਲਣ ਬੋਲਣ ਵਾਲਾ।
ਵੀ ਮਿੱਤਰੋ, ਮੋਟਰ ਛੱਡਤੀ ਮੱਕੀ 'ਚ ਦੁਬਾਰੇ, ਇਹ ਲੱਗ ਗਿਆ ਤੀਆ ਪਾਣੀ। ਹਾਂ, ਦੂਆ ਤਾਂ ਮੀਂਹ ਗਲੇ ਲੱਗ ਗਿਆ ਤਾਂ ਨਾ, ਦੂਏ ਲੋਟਾ ਆਪਣਾ ਵੀ ਲਾ, ਫਿਰ ਮੀਂਹ ਵੀ ਪੈ ਗਿਆ ਤਾਂ। ਤੇ ਹੁਣ ਮੱਕੀ ਛੱਡਿਆ ਤੀਆ ਪਾਣੀ, ਇੱਕ ਯੂਰੀਆ ਪੈ ਗਿਆ, ਹੁਣ ਸਪਰੇਅ ਕਰਾਵਾਂਗੇ ਸੁੰਡੀ ਵਾਲੀ ਜਮਾ। ਲੈ ਵੀ ਤੇਰੀ ਅਮਾਨਤ ਕੱਲ੍ਹ ਕੀ ਸਾਂਭੀ ਵੀ ਆ ਮੇਰੀ, ਠੀਕ ਆ, ਫੇਰ ਨਾ ਕਹੀਂ।
ਰੰਗ ਕਰਕੇ ਨਾ ਐ ਸੁਕਾ ਕੇ ਪੂਰਾ ਸੁਕਾ ਕੇ ਨਾ ਰੰਗ ਕਰਕੇ, ਰੰਗ ਰੰਗ ਅਲੱਗ ਅਲੱਗ ਰੰਗ ਕਰਕੇ ਇਸ ਤਰ੍ਹਾਂ ਲਾ ਦੇ ਬੋਤਲਾਂ, ਬੜੇ ਘੈਂਟ ਫੁੱਲ ਸੁੱਕ ਜਾਏਗਾ ਇਹ, ਸੁੱਕ ਗਿਆ ਬੜਾ ਘੈਂਟ ਬਣ ਜਾ।
ਹਾਂ ਹੁਣ ਹਾਂ, ਉਹ ਸੁੱਕਿਆ ਨਹੀਂ ਹੈਗਾ ਨਾ, ਕਰ ਲਗਾ ਜਿਵੇਂ ਇਹਨੇ ਤੋੜਿਆ ਅੱਜ।
ਇਹਨੂੰ ਪਾਣੀ ਮੈਂ ਭਿਓ ਕੇ ਬਾਅਦ ਮੈਂ ਰੰਗ ਕਰਦੇ ਇਸਨੂੰ, ਬੜੇ ਘੈਂਟ ਫੁੱਲ ਬਣ ਜਾ।
ਹਾਂ,
ਇੱਧਰ ਰੱਖਣੇ ਇੰਨੇ ਇੰਨੇ ਸਾਰੇ ਹੋਏ ਨੇ, ਕਾਫੀ ਚੀਜ਼ ਮੈਂ ਰੱਖ ਦੇ, ਬੜੇ ਘੈਂਟ ਬਣ ਜਾ ਰੰਗ ਬਰੰਗ, ਬਾਹਰਲੇ ਥਾਂ ਵੀ ਖਾਣਾ।
ਤਾਜ ਕੀ ਸੁਣ ਲੈ, ਬਾਗਿਆ ਛੱਡਣਾ।
ਹਾਂ ਰਹਿ ਰੁਕਿਆ ਕਿ ਨਾ?
ਲੈ ਭੈਣ ਦਾ ਡੱਬਾ ਹੱਥ ਮਾ ਫੜਿਆ, ਬੈਗ ਜਾਂ ਪਿੱਛੇ ਵਾ ਵਾ, ਇੱਕ ਬੋਤਲ ਗਲ ਮਾ ਪਾਈ ਵੀ ਪਾਣੀ ਵਾਲੀ।
ਹੂੰ।
ਲੈ ਯਾਰ, ਉਹ ਮੈਡਮ ਜੀ ਉਹਨਾਂ ਨਾ ਫੜ ਕੇ ਅੰਦਰ ਜਿੰਨ ਲੈ ਗਈ ਕਮਰੇ 'ਚ, ਉਸਕੀ ਨਾ ਬੋਤਲ ਕਹਾ ਬੇ ਬੇਟਾ ਬੋਤਲ ਕੱਢ, ਬੋਤਲ ਬੋਤਲ ਕੱਢ, ਪਰ ਕਿਹੜੀ ਐ ਦੇਖ ਰਿਹਾ ਹੋਰੇ ਲੋੜ 'ਚ ਮੈਨੂੰ ਛੱਡ ਕੇ ਜਾਣਗੇ।
ਫਿਰ ਰੁਕੇ ਨਹੀਂ,
ਰਹਿ ਗਿਆ ਗਿਆਰਾਂ ਵਜੇ ਜਾਣਗੇ, ਲੈ ਲੈ ਕੇ ਆਵਾਂਗੇ ਗਿਆਰਾਂ ਕੁ ਵਜੇ।
ਫਿਰ ਖੇਡ ਰਿਹਾ।
ਕੀ ਪਤਾ ਹੀ ਮੈਂ ਖੇਡ ਰਿਹਾ ਕੀ ਕਰ ਰਿਹਾ, ਆ ਗਿਆ ਦੱਸੇ ਗਏ ਉਹ। ਮਿੱਤਰੋ, ਗੁਰਤਾਜ ਆ ਗਿਆ ਖੇਤ ਮਾ। ਜੇ ਤੈਨੇ ਮੁਰਗੀ ਫੜ ਕੇ ਰੱਖਣੀ ਹੈ ਬਾ ਫਿਰ ਇਹ ਮੇਰੀ ਸੁਣੋ ਬਾਤ, ਉਹਦੇ ਅੰਡਾ ਦੇ ਆ। ਹਾਂ ਹਾਂ, ਮੇਰੀ ਵੀ ਇੱਧਰ ਇੱਧਰ ਕਰ ਗੱਲ ਸੁਣਾ। ਸਕੂਲ ਮੈਂ ਜੀ ਲੱਗੇ ਦਾ ਲੱਗ ਗਿਆ ਦਾ ਤੇਰਾ ਆੜੀ ਬਣਿਆ ਕੋਈ ਕਿਹੜਾ?
ਆੜੀ ਆੜੀ
ਮੈਡਮਾਂ ਮੈਡਮਾਂ ਕੀ ਕਰਤੀ ਤੈਨੂੰ?
ਮਾਰੀ ਕੁੱਤੀਆ
ਕੁੱਟਦੀ ਨਾ? ਨਹੀਂ ਕੁੱਟਦੀ ਆ ਕਿਵੇਂ? ਥੱਪੜ ਮਾਰਦੀ ਦੀ?
ਮੈਂ ਦੀਦੀ
ਲੈ ਨਾ ਘੂਰਦੀ ਦੀ।
ਦੀਦੀ।
ਜਾੜ ਕੇ ਗਿਰਿਆ ਨਾ। ਲੈ ਬਈ, ਕੱਲ ਵੀ ਜਾਊਂਗਾ ਜਾਊਂਗਾ ਹੈ। ਰੋਟੀ ਖਾ ਲਈ ਸੀ ਉੱਥੇ, ਪਾਣੀ ਪੀਆ ਤਾ। ਹਾਂ, ਅਰ ਭੈਣ ਚੁੰਝ ਕਰ ਬੱਬੇ ਦੇ ਮੂੰਹ ਮਾ ਵੜਤੀ ਨਾ ਚੁੰਝ। ਇੱਧਰ ਰੱਖ ਇਸਨੂੰ। ਉਹਨਾਂ ਵੀ ਇੱਧਰ ਲਾ ਕੇ ਬੈਠ ਜਾ, ਕਿਤੇ ਇੱਧਰ ਨੂੰ ਆਵੇ ਮੁਰਗੀ ਕੇ ਭੱਜ ਨਿਕਲ ਰੰਮ ਇੱਧਰ ਨੂੰ ਆਵੇ ਹੈ। ਬਾਈ ਮੁਰਗੀਆਂ ਨੂੰ ਤਾਂ ਇਹ ਟਿਕਣੇ ਨਹੀਂ ਦਿੰਦਾ ਵੀ ਫੜ ਕੇ ਦਿਓ ਮੈਨੂੰ, ਪਿੱਛੇ ਪਿੱਛੇ ਵਾ ਫੜ ਰਿਹਾ, ਨਹੀਂ ਫੜੀ ਜਾਂਦੀ ਆ ਪੁੱਤ ਤੇਰੇ ਤੇ।
ਫੜ ਜਾ।
ਆਹ ਪੋਟੀ ਕਰਦੀ ਗੰਦੀ।
ਡਾਇਪਰ ਲਾਵਾਂਗੇ ਉਹਦੇ, ਡਾਇਪਰ ਲਾਵਾਂਗੇ, ਚੱਲ ਡਾਇਪਰ ਲਾਵਾਂਗੇ ਉਹਦੇ।
ਉਹ ਦੂਈ ਕਿੱਥੇ? ਉਹ ਤੀ, ਉਹ ਫੜ ਲਾ। ਹਾਂ, ਉਹ ਫੜ ਲਈ ਜਾ, ਫਰੀ ਹੈਗੀ। ਹੂੰ ਬਾ ਇੱਧਰ ਆ ਗਈ, ਇੱਧਰ ਆ ਗਈ।
ਇੱਧਰ ਆ ਜਾ, ਇੱਧਰ। ਹਾਂ, ਇੱਧਰ ਨੂੰ ਆ ਗਿਆ, ਆ ਗਿਆ, ਆ ਗਿਆ।
ਲਾ ਲਾ ਲਾ, ਇਹ ਕਿਰੇ ਕਿਤਰਾ ਕਰਾ, ਕਿਸ ਤਰ੍ਹਾਂ ਜੇ ਕਿਤਰਾ ਕਰਾ ਨਾ।
ਫੜ, ਹੋ ਗਈ, ਹੋ ਗਈ, ਫੜ, ਹੋ ਗਈ, ਹੋ ਗਈ, ਹੋ ਗਈ।
ਉਹ ਫੜਨੀ ਆ।
ਉਹ ਪੋਟੀ ਕਰ ਦੂਗੀ ਫਿਰ ਉਹ ਉਹ ਫੜ ਲਓ।
ਉਹ ਵੜ ਗਈ ਉਹ ਮੇਜ਼ ਥੱਲੇ।
ਅੰਦਰ ਪੋਟੀ ਕਰੂਗੀ, ਬਾਹਰ ਕੱਢ, ਬਾਹਰ ਕੱਢ ਦੇ। ਉੱਧਰ
ਉਹ ਬਾਕੀ ਬਾਹਰ।
ਥੱਕ ਨਹੀਂ ਰਿਹਾ ਬਈ, ਘਰੇ ਜਾ ਕੇ ਰੋਵੇਗਾ ਫਿਰ, ਮੇਰੀ ਲੱਤਾਂ ਦੁਖਦੀਆਂ, ਲੱਤਾਂ ਦੁਖਦੀਆਂ, ਉਰੇ ਥੱਕ ਨਹੀਂ ਰਿਹਾ। ਦੇਖ ਲੈ, ਹੌਲੀ ਭੈਣ ਮੂੰਹ ਬਣਾ ਲਿਆ ਤਾ ਓਏ, ਲੱਗਦਾ ਤੇ ਇਹਨਾਂ ਨੂੰ ਮੁੱਠੇ ਜਿਹੇ ਗਲੇ ਸੀ ਕੇ। ਹਾਂ, ਟੁੱਟ ਗਈ ਜੋ ਕਿਨੇ ਤੋੜ ਦਿਆ। ਹਾਂ ਹੂੰ। ਲੈ ਵੀ ਦਾਣੇ ਖਿਲਾ ਰਿਹਾ ਮੁਰਗੀ ਨੂੰ। ਲੈ ਇੱਧਰ ਵੀ ਖਲਾ, ਜੋ ਜ਼ਿਆਦਾ ਖਵਾ ਲੈ ਇੱਧਰ।
ਆ ਜਾ, ਆ ਜਾ, ਆ ਜਾ।
ਖਾ ਲਾ, ਖਾ ਲਾ। ਓ ਹਲਕ ਮਾ ਲੱਗ ਗਿਆ ਸੀ ਕਦੋਂ, ਹਲਕ ਮੂੰਹ ਹੱਟ ਲਿਆ ਤਾਂ ਹੋਰ ਲੋਟ।
ਬੀਜੀ ਮੈਂ ਤੇ ਬੀਜੀ ਬੀਜੀ ਬਾਜੀ ਪਿੱਛੇ ਦੇ ਬੀਜੀ ਬਾਜੂ
ਕੇ ਵੱਜ ਗਈ?
ਪੋਟੀ ਕਰੇਗੀ ਤੇਰੇ ਉੱਪਰ, ਤੇਰੀ ਪੈਂਟ ਵਾ ਕਰੇਗੀ।
ਉਹ ਮੁਰਗਾ ਵੀ ਕਰ ਰਿਹਾ ਕਰੇ ਕੁਝ ਕੁਝ ਖੇਡ ਰਿਹਾ ਵੀ ਪੂਰਾ ਖਾਲ ਮਾ, ਮਸਤ ਹੋ ਰਿਹਾ ਪਾਣੀ ਮਾ।
ਕਹਿ ਕਹੀਂ ਦੇ ਧਨੀ ਨੂੰ, ਕਹਿ ਕਹੀਂ ਦੇ ਦੇ, ਕਹਿ ਨੱਕਾ ਲਾਣਾ ਕਹੀਂ ਇਹਨੂੰ, ਕਹਿ ਕਹੀਂ ਤਹੀਂ ਧਨੀ ਨੂੰ ਕਹਿ, ਕਹਿੰਦੇ ਕਹੀਂ ਦੇ ਦੇ, ਕਹਿ ਨੱਕਾ ਲਾਣਾ, ਕਹੀਂ ਨੱਕਾ ਲਾਣਾ ਉਰੇ, ਕਹੀਂ ਦੇ ਲੈ ਤੇ ਧਨੀ ਦੇ। ਕਹੀਂ
ਦੇਵਾ ਕਹੀ।
ਕਹੀਂ ਦੇ ਦੇ ਨੱਕਾ ਲਾਣਾ, ਕਹਦੇ ਕਹੀਂ ਕਹੀਂ।
ਕਹੀ ਚੱਕ ਲੇਗਾ ਤਾਂ।
ਆ ਗਈ, ਆ ਗਈ, ਗੇਰ ਦੇ। ਉਹ ਤੇਰੀ,
ਔਰ
ਉੱਥੇ ਉਹ ਆ ਗਈ ਸਪੀਡ ਤਾਂ ਆਈ।
ਉਹ ਆ ਗਈ, ਆ ਗਈ,
ਇੱਧਰ ਬਾਹੂ ਆ ਗਿਆ, ਬਾਹੂ।
ਉਹ ਫੇਰ ਆ ਗਿਆ।
ਇਹ ਤਾਂ ਇਹ ਤਾਂ ਪਾਕਿਸਤਾਨ ਵਾਲਿਆਂ ਨੇ ਭੇਜਿਆ ਬਈ।
ਇਹ ਆ ਗਿਆ ਵੱਡੇ ਦਾ, ਵੱਡੇ ਦਾ ਫੜ ਲੇਗਾ।
ਇਹ ਆ ਗਿਆ, ਆ ਗਿਆ।
ਦੂ- ਦੂਏ ਦੇਸ਼ ਨੇ ਹਮਲਾ ਕਰਤਾ ਇਹਦਾ।
ਕੀ ਹੋ ਗਿਆ? ਕੀ ਹੋ ਗਿਆ ਨਾ?
ਆ ਗਿਆ ਤਾਂ ਬਾਜਾ।
ਹੈ
ਹੈਂ?
ਕੀ ਆ ਗਿਆ ਦਾ?
ਚੱਪਲ ਖੋ ਗਈ।
ਉਰੀ ਹੋਊਗੀ ਥੱਲੇ।
ਕੀ ਹੋ ਗਿਆ?
ਆ ਗਿਆ, ਆ ਗਿਆ,
ਉਹ ਆ ਗਈ, ਆ ਗਈ।
ਉਹ ਆ ਗਿਆ, ਆ ਗਿਆ ਬੱਚਾ, ਬੱਚਾ ਆ ਗਿਆ।
ਚੱਲਦਾ
ਉਹ ਆ ਗਿਆ ਨਾ,
ਲੈ, ਮੈਂ ਨਹੀਂ ਛੱਡਦਾ, ਇਹ ਆਪਣਾ ਖੜਾ ਰਿਹਾ ਵੀ।
ਗਿਰ ਜਾਏਗਾ ਤੇ ਥੱਲੇ ਜਾਏਗਾ। ਪੱਤਾ ਆ ਗਿਆ ਪੱਤਾ ਨਾ, ਪਾਣੀ ਘਟ ਗਿਆ ਮਤਲਬ।
ਹਾਂ, ਆ ਗਈ।
ਸਕੂਲ ਮੈਂ ਗਿਆ ਤਾਂ
ਆ ਹਾ ਹਾ ਹਾ, ਹੱਥ ਵੀ ਧੋ, ਹੱਥ ਧੋ ਲੈ, ਧੋ ਲੈ, ਧੋ ਲੈ। ਚਲ ਚੱਲ, ਰੋਟੀ ਖਾਏਗਾ ਬਾ?
ਆ ਮਾਰ ਦੇ, ਤਿਰਕਾ ਦਿਖਾ ਦੇ, ਤਿਰਕਾ ਦਿਖਾ ਦੇ, ਹੱਥ ਪੈਰ ਮਾਰ, ਹੱਥ ਪੈਰ ਮਾਰ।
ਲੈ ਵੀ ਮਿੱਤਰੋ, ਸਾਢੇ ਪੰਜ ਹੋ ਗਏ ਸ਼ਾਮ ਦੇ, ਲਾਈਟ ਗਈ ਭੱਜ। ਨਿਬੜ ਗਿਆ ਤਾਂ ਨਹੀਂ ਰਹਿ ਗਏ? ਘਾਟ ਬਾਤ ਤਾਂ ਨਹੀਂ ਰਹੀ ਕੋਈ ਚਲਾਣੀ ਕੱਲ ਨੂੰ? ਘਾਟ ਬਾਤ ਕੋਈ ਰਹਿ ਗਈ ਹੋਏ? ਮਤਲਬ ਠੀਕ ਟਾਈਮ ਪਾ ਭੱਜੀ ਲਾਈਟ ਹਨਾ, ਸਾਰੀ ਭਰ ਗਈ। ਉਹ ਰਹਿ ਗਿਆ ਬਿੱਗਾ।
ਹਾਂ, ਉਹ ਹਾਂ ਰਹਿ ਗਿਆ।
ਪਲ ਕੱਲ ਨੂੰ ਕਰਾਂਗੇ ਫਿਰ ਇਸ ਨੂੰ।
ਉੱਪਰਲੀ ਮੋਟਰ।
ਇੱਥੇ ਹੀ ਭਰਨਾ ਪੜੇਗਾ ਉਹ ਵੀ।
ਉਹਦਾ ਉਰੀ ਤੇ ਲੈ ਜੀ ਪਾਣੀ, ਕੋਈ ਨਾ। ਇਸ ਨੂੰ ਵੀ ਕੱਲ੍ਹ ਕੀ ਸਪਰੇਅ ਮਾਰੀ ਵੀ, ਟਾਈਮ ਲੰਘ ਗਿਆ ਚੌਵੀ ਘੰਟੇ। ਲੈ ਵੀ ਚਾਰ ਕਿੱਲੇ ਦਾ ਗਏ ਭਰ ਸਾਰੇ, ਅੱਜ ਨਿਬੜ ਗਿਆ। ਉਹ ਰਹਿ ਗਿਆ ਉਹ ਵਿੱਚ ਜਿਹਨੂੰ ਵਿੱਘਾ ਥੋੜਾ, ਉਹ ਕੱਲ੍ਹ ਨੂੰ ਭਰੇਂਗੇ, ਬਾਕੀ ਸਾਰਾ ਨਿਬੜਿਆ ਬਈ। ਹੁਣ ਸਪਰੇਅ ਲਿਆਈਏ, ਸੁੰਡੀ ਸੰਡੀ ਦੀ ਸਪਰੇਅ ਕਰਾਈਏ। ਐ ਵੀ ਮਿੱਤਰੋ, ਠੰਡ ਜੀ ਲੱਗ ਰਹੀ ਸੀ, ਮੇਰੇ ਨਹੀਂ ਹੈਗੀ ਜੀ ਕੋਟੀ ਪਾਈ ਵੀ, ਕਮੀਜ਼ ਜੀ ਪਾਈ ਵੀ, ਨਾਨੂ ਨੇ ਪਾਈ ਵੀ ਦੋ ਟੀ ਸ਼ਰਟਾਂ ਜੀ। ਮੈਂ ਕਿਹਾ ਤੂੰ ਚਲਾ ਭਾਈ, ਅਸੀਂ ਜਾ ਰਹੇ ਮੰਡੀ ਮਾ ਪਰਚੀ ਲੈਣ ਟਮਾਟਰਾਂ ਕੀ। ਦੋ ਤਿੰਨ ਪਰਚੀਆਂ ਨਹੀਂ ਆਈ ਵੀ ਹਮਾਰੇ ਪਾ, ਖਰਚਾ ਕਿੱਥੇ ਤੇ ਕਰੇਂਗੇ, ਕਿਉਂ ਵੀ ਨਾਨੂ? ਚਲੋ ਵੀ ਚੱਲੀਏ ਫਿਰ।